ਜਦੋਂ ਸਾਰੇ ਮਹਾਂਪੁਰਖ ਰੂਹਾਨੀ ਤੌਰ ਤੇ ਚਸ਼ਮਿਆਂ ਵਾਂਗ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਨਾ, ਜਿਵੇਂ ਚਸ਼ਮੇ, ਨਾਲੇ, ਨਦੀਆਂ, ਦਰਿਆ ਜਦੋਂ ਇੱਕ ਜਗ੍ਹਾ ਤੇ ਇਕੱਠੇ ਹੋ ਜਾਂਦੇ ਆ, ਫਿਰ ਉਹਨੂੰ ਸਮੁੰਦਰ ਕਹਿੰਦੇ ਆ। ਤੇ ਸਮੁੰਦਰ ਦੇ ਵਿੱਚ ਇਹ ਨਹੀਂ ਹੁੰਦਾ ਵੀ ਇਹ ਨਾਲਾ ਛੋਟਾ ਸੀ ਤੇ ਇਹ ਵੱਡਾ ਸੀ। ਇੱਕ ਕਤਰਾ ਵੀ ਸਮੁੰਦਰ ਹੈ, ਇੱਕ ਦਰਿਆ ਵੀ ਸਮੁੰਦਰ ਹੈ। ਇਹ ਪੈਮਾਨਾ ਰੱਖਣਾ ਵੀ ਕੋਈ ਵੱਡਾ ਹੈ, ਕੋਈ ਛੋਟਾ ਹੈ, ਇਹ ਮੂਰਖਤਾ ਤੋਂ ਵੱਧ ਕੁਝ ਵੀ ਨਹੀਂ ਹੈ। ਸੋ ਉਸ ਪੈਂਤੀ ਮਹਾਂਪੁਰਖ ਜਦੋਂ ਇਕੱਤਰ ਹੋਏ ਰੂਹਾਨੀ ਚਸ਼ਮਿਆਂ ਵਾਂਗ, ਤੇ ਫਿਰ ਇਹ ਸਾਗਰ ਬਣਿਆ, ਜਿਸ ਸਾਗਰ ਨੂੰ ਅਸੀਂ ਕਹਿੰਦੇ ਹਾਂ ਗੁਰ ਸਾਗਰ ਰਤਨੀ ਭਰਪੂਰੇ। ਗੁਰ ਸਾਗਰ, ਇੱਕ ਸਾਗਰ ਤੇ ਉਹ ਨਾ ਪਾਣੀ ਦਾ ਭਰਿਆ ਹੋਇਆ, ਇਹ ਸਾਗਰ ਹੈ ਰਤਨਾਂ ਦਾ ਭਰਿਆ ਹੋਇਆ। ਉਸ ਸਾਗਰ ਦੇ ਆਲੇ ਦੁਆਲੇ ਡੱਡਾ ਮੱਛੀਆਂ ਚੁਗਣ ਵਾਲੇ ਬਹੁਤ ਬਗਲੇ ਹੋਣਗੇ, ਮਗਰਮੱਛ ਹੋਣਗੇ। ਇੱਥੇ ਮੋਤੀ ਚੁਗਣ ਵਾਲੇ ਪਰਮਹੰਸ ਜਨ ਗੁਰਮੁਖ ਪਿਆਰੇ ਉਹ ਬੈਠਦੇ ਆ। ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਉਹ ਨਹੀਂ ਛੱਡ ਕੇ ਜਾਂਦੇ। ਸੋ ਸਾਧ ਸੰਗਤ, ਇਸ ਸਾਗਰ 'ਚ ਸਮਾਏ ਹੋਏ, ਲੀਨ ਹੋਏ, ਜਿਹਦਾ ਨਾਂ ਅਸੀਂ ਕਹਿੰਦੇ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਜਦੋਂ ਅਸੀਂ ਸਰੀਰ ਕਹਿੰਦੇ ਹਾਂ ਤੇ ਫਿਰ ਵੱਖ ਨਹੀਂ ਵੇਖਿਆ ਜਾ ਸਕਦਾ ਕਿ ਸਰੀਰ ਉਂਗਲ ਛੋਟੀ ਹੈ, ਹੱਥ ਵੱਡਾ ਹੈ, ਹੱਥ ਛੋਟਾ ਹੈ, ਬਾਂਹ ਵੱਡੀ ਹੈ, ਬਾਂਹ ਛੋਟੀ ਹੈ, ਬਾਕੀ ਸਟਰਕਚਰ ਛਾਤੀ ਪੇਟ ਵੱਡਾ ਹੈ। ਇਹ ਸਾਰਿਆਂ ਨੂੰ ਜੋੜ ਕੇ ਹੀ ਸਰੀਰ ਬਣਦਾ ਹੈ। ਇਸੇ ਤਰ੍ਹਾਂ ਉਹਨਾਂ ਪੈਂਤੀ ਮਹਾਂਪੁਰਖਾਂ ਦੇ ਮਿਲ ਬੈਠਣ ਨੂੰ ਹੀ ਅਸੀਂ ਗੁਰੂ ਕਹਿੰਦੇ ਹਾਂ ਸਾਧ ਸੰਗਤ। ਇਹ ਮੈਂ ਥੋੜ੍ਹੀ ਜਿਹੀ ਇਸ ਵਾਸਤੇ ਬੇਨਤੀ ਕੀਤੀ ਕਿ ਅੱਜ ਭਰਮ ਪਾ ਕੇ ਲੋਕਾਂ ਨੂੰ ਦੁਬਿਧਾ ਵਿੱਚ ਪਾਉਣ ਦਾ ਬਹੁਤ ਯਤਨ ਕੀਤਾ ਜਾ ਰਿਹਾ, ਤੇ ਉਹਨਾਂ ਮਹਾਂਪੁਰਖਾਂ ਦਾ ਨਿਰਾਦਰ ਕਰਨ ਵਾਲੇ ਲੋਕ ਚਾਹੁੰਦੇ ਆ ਵੀ ਅਸੀਂ ਸਾਗਰ ਤੋਂ ਵੱਖ ਕਰਕੇ ਉਹਨਾਂ ਨੂੰ ਛੋਟਿਆਂ ਕਰੀਏ। ਸਾਗਰ ਵਿੱਚ ਕਤਰਾ ਵੀ ਸਮੁੰਦਰ ਹੋ ਗਿਆ, ਪਰ ਜੇ ਕੋਈ ਫਿਰ ਯਤਨ ਕਰੇ ਕਿ ਮੈਂ ਆਪਣਾ ਕਤਰਾ ਵੱਖ ਕਰਨਾ, ਜਾਂ ਐਵੇਂ ਮੂਰਖਾਂ ਵਾਲਾ ਦਾਅਵਾ ਕਿ ਆਪਣਾ ਆਪਣਾ ਕਹਿਣਾ ਵੀ ਮੂਰਖਤਾ ਹੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ।
ਤੋ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਕੀਤੀਆਂ ਜਾ ਰਹੀਆਂ, ਜਿਹੜੇ ਉਹਨਾਂ ਮਹਾਂਪੁਰਖਾਂ ਦਾ ਨਿਰਾਦਰ ਕਰਨਾ ਚਾਹੁੰਦੇ ਆ, ਛੋਟਿਆਂ ਕਰਕੇ ਵੇਖਣਾ ਚਾਹੁੰਦੇ ਆ, ਜਿਹੜੇ ਸਾਗਰ ਸਰੂਪ ਨੇ ਤੇ ਸਾਰੀ ਕਾਇਨਾਤ ਉਹਨਾਂ ਨੂੰ ਮੱਥੇ ਟੇਕ ਰਹੀ ਹੈ। ਤੇ ਉਹਨਾਂ ਮਹਾਂਪੁਰਖਾਂ ਵਿੱਚੋਂ ਇੱਕ ਮਹਾਂਪੁਰਖ ਨੇ ਬਾਬਾ ਰਵਿਦਾਸ ਜੀ, ਜਿਨ੍ਹਾਂ ਨੇ ਅੱਜ ਮੁਖਾਰਬਿੰਦ ਤੋਂ ਬੋਲੇ ਹੋਏ ਬਚਨ ਤੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਨੂੰ ਹੁਕਮ ਰੂਪ ਵਿੱਚ ਬਖਸ਼ਿਸ਼ ਕੀਤੇ। ਹੁਣ ਇਹ ਸ਼ਬਦ ਬਹੁਤ ਸਾਡੀ ਜ਼ਿੰਦਗੀ ਵੈਸੇ ਇੱਕ ਇੱਕ ਅੱਖਰ ਸਾਡੀ ਤੇ ਜ਼ਿੰਦਗੀ ਨਾਲ ਜੁੜਿਆ ਹੋਇਆ ਜੇ ਮਹਿਸੂਸ ਕਰਾਂਗੇ। ਜਦੋਂ ਕਿਹਾ ਜਾਂਦਾ ਨਾ ਬਾਣੀ ਨੂੰ ਪੜ੍ਹੋ, ਸਹਿਜ ਵਿੱਚ ਪੜ੍ਹੋ, ਸਮਝ ਕੇ ਪੜ੍ਹੋ, ਉਹਦਾ ਇੱਕ ਅਰਥ ਹੁੰਦਾ ਕਿ ਜਿਉਂ-ਜਿਉਂ ਤੁਸੀਂ ਬਾਣੀ ਨੂੰ ਸਹਿਜ ਵਿੱਚ ਸਮਝ ਕੇ ਪੜ੍ਹਨਾ ਸ਼ੁਰੂ ਕਰੋਗੇ ਨਾ ਆਪ, ਤਿਉਂ-ਤਿਉਂ ਤੁਹਾਨੂੰ ਆਤਮਿਕ ਗਿਆਨ ਸੁੱਤੇ ਸਿੱਧੀ ਹੁੰਦਾ ਜਾਣਾ। ਕੋਈ ਹੱਠ ਨਹੀਂ ਕਰਨਾ ਪੈਣਾ, ਕੋਈ ਵਿਧੀ ਨਹੀਂ ਅਪਣਾਉਣੀ ਪੈਣੀ ਵੀ ਇਹ ਸ਼ਬਦ ਨੂੰ ਇਸ ਵਿਧੀ ਨਾਲ ਪੜ੍ਹੋਗੇ ਫਿਰ ਤੁਹਾਨੂੰ ਗਿਆਨ ਹੋਏਗਾ। ਜਿਉਂ-ਜਿਉਂ ਬਾਣੀ ਨੂੰ ਸਹਿਜ ਵਿੱਚ ਪ੍ਰੇਮ ਵਿੱਚ ਪੜ੍ਹਦੇ ਜਾਓਗੇ, ਆਤਮਿਕ ਗਿਆਨ ਦਾ ਮਤਲਬ ਕੀ ਹੈ ਕਿ ਬਾਣੀ ਵਿੱਚੋਂ ਹੀ ਬਾਣੀ ਦੀ ਸੋਝੀ ਆਈ ਜਾਣੀ ਹੈ। ਤੇ ਇਹ ਸੋਝੀ ਇੰਨੀ ਕਮਾਲ ਦੀ ਹੋਣੀ ਹੈ ਕਿ ਇੰਨੇ ਪਿੰਡ ਦੀ ਵੀ ਸੋਝੀ ਦੇਣੀ ਹੈ ਤੇ ਬ੍ਰਹਿਮੰਡ ਦੀ ਵੀ ਸੋਝੀ ਦੇਣੀ।